ਹਿੰਦੁਸਤਾਨ ਦੀ ਸਰਕਾਰ ਕਿਉਂ ਇਹ ਗੱਲ ਕਹਿੰਦੀ ਹੈ? ਜਿੰਨਾ ਨੁਕਸਾਨ ਸਾਡਾ ਉੱਨੀ ਸੌ ਚੁਰਾਸੀ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਕੀਤਾ, ਇੰਨਾ ਨੁਕਸਾਨ ਸਾਡਾ ਬੰਗਲਾਦੇਸ਼ ਨਹੀਂ ਕਰ ਸਕਿਆ, ਇੰਨਾ ਨੁਕਸਾਨ ਸਾਡਾ ਪਾਕਿਸਤਾਨ ਨਹੀਂ ਕਰ ਸਕਿਆ। ਇਹ ਤਾਕਤ ਕਿਹਦੀ ਸੀ? ਸਵਾ ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਆਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਫੌਜੀਆਂ ਨੂੰ ਤਾਂ ਟ੍ਰੇਨਿੰਗ ਦਿੰਦੇ ਬੰਦੂਕ ਚਲਾਉਣ ਦੀ, ਖਾਲਸੇ ਨੂੰ ਤਾਂ ਗੁਰੂ ਗੋਬਿੰਦ ਸਿੰਘ ਨੇ ਤਾਕਤ ਦਿੱਤੀ, ਬੰਦੂਕਾਂ ਫੜ ਲਿਓ, ਖਲੋ ਜਿਓ, ਤੁਹਾਡੇ ਪਿੱਛੇ ਮੈਂ ਥਾਪੜਾ ਦੇਵਾਂਗਾ। ਦੋ ਸੌ ਸਿੰਘਾਂ ਨੇ ਛੇ ਲੱਖ ਫੌਜ ਭੇਜੀ ਪੰਜਾਬ ਦੇ ਵਿੱਚ ਕਰਫਿਊ ਲਾ ਕੇ ਹਿੰਦੁਸਤਾਨ ਦੀ ਸਰਕਾਰ ਨੇ, ਦੁਨੀਆ ਦੀ ਛੇਵੇਂ ਨੰਬਰ ਦੀ ਆਰਮੀ, ਕਰਫਿਊ ਲਾਇਆ। ਦੋ ਲੱਖ ਫੌਜ ਅੰਮ੍ਰਿਤਸਰ ਦੇ ਪੱਚੀ ਕਿਲੋ ਦੇ ਘੇਰੇ ਦੇ ਵਿੱਚ ਤੇ ਇੱਕ ਲੱਖ ਫੌਜ ਸ੍ਰੀ ਹਰਿਮੰਦਰ ਸਾਹਿਬ ਨੂੰ ਢਾਉਣ ਦੇ ਵਾਸਤੇ। ਪਰ ਨਹੀਂ, ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬੰਨ੍ਹ ਪਾ ਕੇ ਸੜਦੇ ਜਿਹੜੇ ਕਹਿੰਦੇ ਸੀ ਚਾਰਾਂ ਘੰਟਿਆਂ 'ਚ ਜਿੱਤ ਲਾਂਗੇ ਸੰਤ ਜਰਨੈਲ ਸਿੰਘ ਨੂੰ।